ਅੰਬ।
ਇੱਧਰ ਪਤਾ ਨੀ ਕੀ ਹੈ।
ਫੁਹਾਰਿਆਂ ਨਾਲ ਪਾਣੀ ਲਾਉਂਦੇ।
Akal farm house, Tamil Nadu, ਨੇੜੇ ਮਦੁਰਈ। ਹਾਂ ਵਿਕਰਮ ਜਦ ਆ ਪਹੁੰਚ ਕੇ ਅੰਦਰ ਆ ਗਏ ਆ। ਆ ਗਏ, ਆ ਗਏ, ਅੰਦਰ ਹੀ ਆ ਗਏ ਗੱਡੀ।
ਇਹ ਵਿਕਰਮ ਭਾਈ ਸਾਹਿਬ ਹੈ, ਦਰਸ਼ਨ ਸਿੰਘ ਜੀ।
ਦਰਸ਼ਨ ਸਿੰਘ ਜੀ ਨਹੀਂ ਹੈਗੇ।
ਇਹ ਮੋਟਰ ਹੈ, ਸੱਤ ਤਰ੍ਹਾਂ ਦੇ ਇੱਥੇ ਅੰਬ ਹੈ। ਤੇ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਕਿੰਨਾ ਤੁਹਾਡਾ ਫਾਰਮ ਹੈ?
ਇਹ ਆਪਣਾ ਜਿਹੜਾ ਡਿਵੈਲਪਡ ਫਾਰਮ ਹੈ, ਉਹ 140 ਏਕੜ ਹੈ, ਜਿਹੜਾ ਜਿੱਥੇ ਅਸੀਂ ਬਾਗ ਲਾਏ ਹੋਏ ਆ। ਉਦਾਂ ਦੀ ਜ਼ਮੀਨ ਸਰ 350 ਏਕੜ ਦੇ ਆਸ-ਪਾਸ ਹੈ ਇਸ ਪਿੰਡ 'ਚ। ਹਾਂਜੀ, ਉਹ ਹਾਂਜੀ।
ਬਾਕੀ ਖਾਲੀ ਰਹਿੰਦੀ ਹੈ? ਬਾਕੀ ਖਾਲੀ ਰਹਿੰਦੀ?
ਬਾਕੀ ਖਾਲੀ ਆ, ਪਹਿਲਾਂ ਵਾਹੀ ਕਰਦੇ ਰਹੇ ਆ।
ਵਿਕਰਮ ਜੀ, ਜਿਹੜੀ ਆ ਹੁਣ ਪਾਈਪ ਪਾ ਕੇ ਲੈ ਕੇ ਜਾ ਰਹੇ ਆ, ਇਹ ਵਾਟਰ ਸਪਲਾਈ ਘਰਾਂ ਨੂੰ ਦੇ ਰਹੇ ਆ ਕਿ ਖੇਤਾਂ ਨੂੰ ਦੇ ਵਾਸਤੇ ਆ?
ਇਹ ਪੀਣ ਵਾਲਾ ਪਾਣੀ ਲੈ ਕੇ ਆ ਰਹੇ ਨੇ ਜੀ।
ਪੀਣੇ ਵਾਲਾ ਪਾਣੀ ਲੈ ਕੇ।
ਪਹਿਲਾਂ ਕੀ ਆ ਵੀ ਜਿੱਦਾਂ
ਜਿਹੜਾ ਰਾਹ 'ਚ ਪਾਈ ਜਾਂਦੇ ਸੀ?
ਰਾਹ 'ਚ ਪਾਈ।
ਉਹ ਛੱਪੜ ਚੋਂ ਪਾਉਂਦੇ ਪਏ ਸੀ ਇੱਕ।
ਹਾਂਜੀ, ਉਹ ਇੱਕ ਛੱਪੜ 'ਚ ਪੈ ਰਹੀ, ਕਾਲੀ ਪੈਪ ਦੀ ਗੱਲ ਕਰ ਰਹੇ ਹੋ?
ਹਾਂਜੀ, ਹਾਂਜੀ, ਕਾਲੀ।
ਹਾਂ, ਉਹ ਜਿਹੜਾ ਵੱਡਾ ਉਹ ਨਹੀਂ ਨਾਲਾ ਜਿਸ ਪਾਣੀ ਖੜਾ ਹੈ, ਕੰਮਾ, ਉਹਨੂੰ ਕੰਮਾ ਬੋਲਦੇ ਆ ਇੱਥੇ। ਉਹ ਕੰਮੇ ਚੋਂ ਪਾਣੀ ਕੱਢ ਕੇ ਜਿਹੜੇ ਪੈਲੀ ਲੱਗ ਰਹੀ ਹੈ, ਉਹਨਾਂ ਪੈਲੀ ਪਾਣੀ ਦੇਣਗੇ। ਜਿੱਦਾਂ ਮੰਨ ਲਓ ਸਾਡਾ ਹੀ ਬਾਗ ਆ, ਇਹ ਸਾਡਾ ਬਾਗ ਉੱਚੇ ਉੱਚੇ ਥਾਂ ਤੇ ਆ, ਇਹਨੂੰ ਕੰਮੇ ਦਾ ਪਾਣੀ ਨਹੀਂ ਲੱਗਦਾ।
ਅੱਛਾ।
ਪਾਣੀ ਸਾਡਾ ਐਨ ਠਾਹ ਲੰਘ ਜਾਂਦਾ, ਜੇ ਮੀਂਹ ਆਉਂਦਾ ਤਾਂ ਵੀ ਠਾਹ ਲੰਘ ਜਾਂਦਾ।
ਢਲਾਣ, ਢਲਾਣ ਉਧਰ ਨੂੰ ਨੀਵਾਂ।
ਨੀਵੀਆਂ ਪੈਲੀਆਂ ਤੇ ਉਹ ਹੁਣ ਪੈਪ ਪਾ ਰਹੇ ਨੇ ਕਿ ਕਨੈਕਸ਼ਨ ਸਾਨੂੰ ਮਿਲ ਸਕੇ ਕੰਮੇ ਚੋਂ। ਜਿੰਨੇ ਵੀ ਛੋਟੇ ਫਾਰਮਰ ਨੇ ਜਾਂ ਜਿੰਨਾਂ ਦੀ ਪੈਲੀ ਉੱਚੇ ਥਾਂ ਤੇ ਆ।
ਵਿੱਚੋਂ ਉਹਨਾਂ ਨੂੰ ਕਨੈਕਸ਼ਨ ਦੇ।
ਮੇਨ ਸਮੱਸਿਆ ਤਾਂ ਮੈਨੂੰ ਲੱਗਦਾ ਪਾਣੀ ਦੀ ਹੋਈ ਹੈ ਇੱਥੇ।
ਪਾਣੀ ਦੀ ਬਹੁਤ ਸਮੱਸਿਆ ਹੈ ਇੱਥੇ।
ਤੇ ਨਾਰੀਅਲ ਦੇ ਰੁੱਖ ਨੂੰ ਵੀ ਪਾਣੀ ਚਾਹੀਦਾ ਹੈ?
ਨਾਰੀਅਲ ਨੂੰ ਵੀ ਚਾਹੀਦਾ ਜੀ।
ਅੱਛਾ।
ਬਰਸਾਤਾਂ ਕਿੰਨੀਆਂ ਕੁ ਹੁੰਦੀਆਂ ਇੱਥੇ?
ਬਰਸਾਤਾਂ ਇਹ ਹੁੰਦੀਆਂ ਨੇ ਜੀ ਸਾਲ 'ਚ ਦੋ ਵਾਰ।
ਇਹ ਰਸੋਈ ਜੀ, ਇਹ ਸਾਰੀ ਸਬਜ਼ੀ ਆਪਣੀ ਹੈ? ਸਰ, ਆਹ ਕੀ ਚੀਜ਼ ਹੈ? ਤੋਰੀ? ਆਹ ਤੋਰੀ ਤਾਂ ਠੀਕ ਹੈ, ਥੱਲੀ ਵੀ ਤੋਰੀ ਹੈ?
ਇਹ ਕਰੇਲਾ ਹੈ ਜੀ ਇੱਧਰ ਦਾ।
ਇੱਧਰ ਦਾ ਕਰੇਲਾ?
ਕਰੇਲਾ ਹੈ ਜੀ।
ਅੱਛਾ ਜੀ, ਕੱਢ ਕੇ ਸਾਨੂੰ। ਤੇ ਕਰੇਲੇ ਵਾਂਗੂ ਹੀ ਬਣਦਾ?
ਕਰੇਲੇ ਵਾਂਗ ਬਣਦਾ ਜੀ, ਸਵਾਦ ਵੀ ਹੋ ਜਾਂਦਾ।
ਅੱਛਾ ਜੀ।
ਹਾਂਜੀ।
ਤੇ ਇਹ ਸਾਰਾ ਕੁਝ ਆਪਣੇ ਬਾਗ।
ਇਹ ਆਪਣੇ ਬਾਗ ਦਾ।
ਹਾਂਜੀ, ਮਿੱਠਾ ਵਧੀਆ ਜੀ। ਹਾਂਜੀ, ਹਾਂਜੀ। ਇਹ ਸਾਨੂੰ ਵਿਕਰਮ ਜੀ ਦਿਖਾ ਰਹੇ ਸਾਰਾ ਕੁਝ। ਚਲੋ, ਖੇਤੀ ਦੇ ਸੰਦ ਵੀ ਦੇਖ ਲਈਏ ਤੁਰਦੇ ਫਿਰਦੇ। ਵਿਕਰਮ ਜੀ, ਆਹ ਰੈਸ਼ ਹੈ?
ਟਰਾਲੀਆਂ ਨਹੀਂ ਬਣਾਉਂਦੇ ਸਾਡੀਆਂ ਇਹ। ਟਰਾਲੀਆਂ, ਹੱਲਾਂ, ਤਵੀਆਂ ਸਭ ਕੁਝ ਪੰਜਾਬ ਤੋਂ ਹੀ ਆ।
ਸਾਰਾ ਪੰਜਾਬ ਦਾ ਹੀ ਆਪਣਾ।
ਛੋਟੀ ਛੋਟੀ ਟਰਾਲੀਆਂ ਨੇ ਹੁਣ ਉਹ ਵੀ ਛੋਟੀ ਹੈਗੀ ਆ।
ਇਹ ਮੋਟਰਸਾਈਕਲ ਕਿਵੇਂ ਟੰਗੇ ਵੇ?
ਇਹ ਪੈਂਚਰ ਹੋ ਗਿਆ, ਪੈਂਚਰ ਹੋ ਗਿਆ ਸੀਗਾ ਜੀ।
ਇਹ ਪੈਂਚਰ ਹੋਇਆ ਸੀ, ਟਾਇਰ ਖੋਲ੍ਹ ਕੇ ਛੱਡਿਆ ਸ਼ਹਿਰ।
ਅੱਛਾ, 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 ਅੱਛਾ।
ਇਹ ਬੈਕ ਸਾਈਡ ਹੈ। ਮੌਸਮ ਹੈ ਨਾ ਜੀ? ਹਾਂਜੀ, ਇਹ ਬੈਕ ਸਾਈਡ।
ਆਹ ਰੁੱਖ ਕਿਹਦੇ ਵਿਕਰਮ ਜੀ?
ਇਹ ਜਾਮਣ ਦੇ।
ਜਾਮਣ ਹੈ।
ਜਾਮਣ ਵੀ ਆਪਣੇ ਇੱਥੇ ਲੱਗਦਾ?
ਜਾਮਣ ਵੀ ਹੈਗੀਆਂ ਜੀ ਆਪਣੇ, 25 ਕੁ ਰੁੱਖ ਨੇ ਜਾਮਣਾਂ ਦੇ।
ਅੱਛਾ ਜੀ।
ਹਾਂਜੀ, ਇਹ ਦੋ ਵੈਰਾਈਟੀਆਂ ਨੇ ਜਾਮਣ ਦੀਆਂ।
ਹਾਂ।
ਇਹ ਸੀਡਲੈਸ ਹੈ ਤੇ ਸੀਡਲੈਸ ਜਾਮਣ, ਇਹਨੂੰ ਰਾਮ ਜਾਮਣ ਬੋਲਦੇ ਨੇ ਜੀ ਇੱਥੋਂ ਦੇ।
ਸੀਡਲੈਸ ਜਾਮਣ?
ਸੀਡਲੈਸ ਹੈ, ਸਾਈਜ਼ ਵੀ ਆਪਣੇ ਜਾਮਣ ਵਰਗਾ ਹੁੰਦਾ ਵਾ, ਵਿੱਚ ਉਹ ਗਿਟਕ ਜੰਮੀ ਨਹੀਂ ਹੁੰਦੀ।
ਇਹਦੀ ਗਿਟਕ ਹੈਗੀ ਆਪਣੇ ਕੋਲ?
ਸਾਰੇ ਜਾਮਣ ਹੀ ਹੋਣਾ ਤੇ ਬਹੁਤ ਸਵਾਦ ਹੁੰਦਾ।
ਗਿਟਕ ਹੈਗੀ? ਇਹਦੀ ਗਿਟਕ ਹੈਗੀ ਬਿਜ਼ਨਸ?
ਇਹਦੀ ਗਿਟਕ ਹੈ ਹੀ ਨਹੀਂ, ਸੀਡਲੈਸ ਹੁੰਦਾ ਜੀ।
ਤੇ ਫਿਰ ਇਹ ਮਤਲਬ ਇਹ ਕਲਮ ਬਣਾ ਕੇ ਲੱਗਦਾ?
ਕਲਮ ਬਣਾ ਕੇ ਲੱਗਦਾ ਜੀ, ਕਲਮ ਬਣਾ ਕੇ ਲੱਗਦਾ ਹੈ। ਇਹ ਇੱਥੋਂ ਦੀ ਜਿਹੜੀ TNAU ਦੀ ਹੈ, ਉਹਨਾਂ ਨੇ ਯੂਨੀਵਰਸਿਟੀ,
ਹਾਂ। ਹਾਂ।
ਯੂਨੀਵਰਸਿਟੀ ਦੀ ਹੈ ਇੱਥੋਂ ਦੀ।
ਯੂਨੀਵਰਸਿਟੀ ਉਹਨਾਂ ਨੇ ਡਿਵੈਲਪ ਕੀਤਾ ਸੀ।
ਯਾਰ, ਇਹਦੀ ਕਲਮਾਂ ਹੀ ਪੰਜ ਸੱਤ ਬਣਵਾ ਦੇ।
ਬਣ ਜਾਣੀ ਹੈ।
ਆਹ ਮੁੰਡੇ ਨੂੰ ਕਹਿ ਦੇ ਬਣਾ ਦੂ। ਆਹ ਆਪਣੀ ਚੀਕੂ ਦੇ ਬਾਗ ਹੈ ਜੀ?
ਇਹ ਨਹੀਂ, ਅੰਬ ਨਹੀਂ।
ਅੰਬ ਆ।
ਅੰਬ ਦੇ ਬਾਗ ਹੈ।
ਅੰਬ ਨੇ, ਇਹ ਪਪੀਤਾ ਲਾਇਆ ਸੀਗਾ।
ਹਾਂ।
ਇਹ ਸੈਂਪਲ ਟਰੀ ਲਾਏ ਸੀ, ਵਧੀਆ ਚੱਲ ਗਿਆ, ਹੁਣ ਅੱਗੇ ਕਰ ਰਹੇ ਡਿਵੈਲਪ।
ਅੱਛਾ, ਪਪੀਤੇ ਦੇ ਫਾਰਮ ਨਾਲ ਬਣਾ ਰਹੇ।
ਹਾਂਜੀ।
ਹਾਂਜੀ, ਹਾਂਜੀ।
ਇਹ ਅੰਬਾਂ ਦੇ ਨੇ ਸਰ।
ਅੱਛਾ ਜੀ।
ਇਹ ਸਾਰੇ ਅੰਬਾਂ ਦੇ ਤੇ ਅੱਗੇ ਅੰਬ ਲੱਗੇ ਨਹੀਂ ਪਰ ਇਹਨੂੰ?
ਨਹੀਂ, ਇਹ ਤਾਂ ਬੂਰ ਆ ਰਿਹਾ ਜੀ।
ਪਰ ਤਾਮਿਲਨਾਡੂ ਦੇ ਕਈ ਹਿੱਸਿਆਂ 'ਚ, ਕੰਨਿਆ ਕੁਮਾਰੀ ਵੱਲ ਅੰਬ ਲੱਗੇ ਸੀ, ਅਸੀਂ ਲੈ ਕੇ ਵੀ।
ਇੱਕ ਤਾਂ ਵੈਰਾਈਟੀ ਡਿਪੈਂਡ ਕਰਦਾ ਜੀ।
ਹਾਂ।
ਵੀ ਕਈਆਂ ਵੈਰਾਈਟੀਆਂ ਨੂੰ ਪਹਿਲਾਂ ਆ ਜਾਂਦਾ। ਫਿਰ ਡਿਪੈਂਡ ਕਰਦਾ ਜੀ, ਸੈਕਿੰਡ ਹੈਗਾ ਉਹਦੀ ਪ੍ਰੂਨਿੰਗ ਤੇ।
ਹਾਂ।
ਪ੍ਰੂਨਿੰਗ ਕਿਸ ਟਾਈਮ ਤੇ ਹੋ ਰਹੀ ਹੈ।
ਹਾਂ।
ਜਿਹਦੀ ਪ੍ਰੂਨਿੰਗ ਪਹਿਲਾਂ ਹੋ ਗਈ, ਜਿੱਦਾਂ ਸਾਡਾ ਇਹੀ ਬਾਗ ਲਾ ਲਓ, ਹਾਂ। ਇੱਕ ਮਹੀਨਾ ਲੱਗਦਾ ਪ੍ਰੂਨਿੰਗ ਕਰਨ ਤੇ।
ਨਹੀਂ, ਤੁਸੀਂ ਪ੍ਰੂਨਿੰਗ ਕਰਦੇ ਇਹਦੀ?
ਹਾਂਜੀ, ਹਾਂਜੀ, ਕਰਦੇ ਹਾਂ ਜੀ। ਇਹ ਸਭ ਬੂਟਿਆਂ ਦੀ ਪ੍ਰੂਨਿੰਗ ਹੋਈ ਹੈ, ਹਰ ਸਾਲ ਹੁੰਦੀ ਹੈ ਜੀ, ਸੀਜ਼ਨ ਤੋਂ ਬਾਅਦ।
ਕਟਿੰਗ ਕਰੋ ਨਾ, ਕੋਈ ਵੀ ਫਰੂਟ ਆ।
ਹਾਂਜੀ।
ਅੱਜ ਦਾ ਜਿਹੜਾ ਟਾਈਮ ਆ, ਅਸੀਂ ਉਹ ਪਹਿਲਾਂ ਵਾਲੇ ਸੀ, ਹੁਣ ਤਾਂ ਅਮਰੂਦ ਐਡੇ ਐਡੇ ਕਰ ਲੈਂਦੇ ਆ, ਪਰ ਹੁਣ ਉਹ ਅਮਰੂਦ ਦੀ ਵੀ ਪ੍ਰੂਨਿੰਗ ਹੁੰਦੀ ਹੈ, ਅੰਬ ਦੀ ਵੀ ਪ੍ਰੂਨਿੰਗ ਹੁੰਦੀ ਹੈ, ਜਾਮਨ ਦੀ ਵੀ ਪ੍ਰੂਨਿੰਗ ਹੁੰਦੀ ਹੈ।
ਜਿਹੜਾ ਅਮਰੂਦਾਂ ਵਾਲਾ ਬਾਗ ਆ, ਉਹ ਅਮਰੂਦਾਂ ਦੀ ਵੀ ਹੁੰਦੀ ਹੈ ਪ੍ਰੂਨਿੰਗ, ਆਮਲੇ ਦੀ ਵੀ ਕਰਦੇ ਆ ਜੀ।
ਆਮਲਾ ਕਿੱਥੇ?
ਆਮਲਾ ਇਸ ਫਾਰਮ ਤੇ ਵੀ ਹੈਗਾ ਤੇ।
ਨੇੜੇ ਹੈਗਾ ਆਪਣੇ ਇੱਥੇ?
ਹਾਂਜੀ, ਹਾਂਜੀ, ਨੇੜੇ।
ਇੱਧਰ ਲੰਘ ਸਕਦੇ ਆਪਾਂ?
ਲੰਘ ਸਕਦੇ ਹਾਂ।
ਚਾਹ ਵਾਲੇ ਨੂੰ ਕਹਿ ਦੇ ਤੇ ਆਪਾਂ ਉਨੀ
ਚਾਹ ਛਕਣਾ ਤੇ ਮਤਲਬ ਦੂਰ ਹੈ, ਲਾਗੇ ਨਹੀਂਗਾ।
ਚਲੋ ਚਾਹ ਪੀ ਲਈ।